Hello guys, welcome to another vlog. ਅੱਜ ਮੈਂ ਬਣਾਉਣ ਜਾ ਰਹੀ ਹਾਂ namkeen chawal, ਜਿਹਦੇ ਵਿੱਚ ਮੈਂ ਅਦਰਕ, ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਪਾ ਦਿੱਤੀਆਂ। ਇਹਦੇ ਵਿੱਚ ਮੈਂ ਪਾ ਦਿੱਤੀਆਂ ਨੇ ਪਿਆਜ਼, ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਤੇ ਮਟਰ ਧੋ ਕੇ ਰੱਖੇ ਹੋਏ ਨੇ, ਹਰਾ ਧਨੀਆ ਤੇ ਮੇਥੀ ਤੇ ਨਾਲ ਅਸੀਂ ਆਲੂ ਤੇ ਚੌਲ ਮੈਂ ਧੋਵਾਂਗੀ ਤੇ ਬਣਾਉਂਦੇ ਹਾਂ ਵਧੀਆ ਵਧੀਆ ਜਿਹੇ। ਰਿਅੰਸ਼ ਨੇ ਆ ਜਾਣਾ ਸਕੂਲੋਂ ਚਾਵਲ ਤੇ ਤੁਹਾਨੂੰ ਨਾਲ ਦੱਸਦੇ ਆ। ਹੁਣ ਮੈਂ ਮੇਥੀ ਚੀਰ ਕੇ ਪਾ ਦਾਂ ਤੇ ਕਿਉਂਕਿ ਤੜਕੇ 'ਚ ਥੋੜ੍ਹੀ ਜਿਹੀ ਮੇਥੀ ਭੁੱਜੇਗੀ। ਡੱਬੀ ਇੱਥੇ ਪਈ ਚੱਲ। ਹੁਣ ਪਾ ਦਾਂਗੇ ਵਿੱਚ ਮਟਰ। ਮਟਰਾਂ ਵਾਲੇ ਚੌਲ ਬੜੇ ਵਧੀਆ ਸਵਾਦ ਲੱਗਦੇ। ਵਿੱਚ ਪਾ ਦਾਂਗੇ, ਫਿਰ ਬਾਅਦ 'ਚ ਪਾ ਦਾਂਗੇ ਆਲੂ ਵੀ, ਥੋੜ੍ਹੇ ਕੁ ਚਿਰ ਭੁੰਨ ਕੇ। ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ ਚਾਵਲਾਂ ਨੂੰ। ਚੌਲ ਪਾਣੀ ਤੇ ਪਾ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ। ਮੈਂ ਨਾ ਫੋਨ ਰੱਖ ਕੇ ਕਰਦੀ ਹਾਂ। ਬੰਦ। ਇੱਕ ਵਿਸਲ ਮਰਵਾਵਾਂਗੇ ਤੇ ਚੌਲ ਸਾਡੇ ਬਣ ਕੇ ਤੇ ਹੋ ਜਾਣੇ ਤਿਆਰ। ਖਲਾਰਾ ਪੈ ਗਿਆ ਕਿੰਨਾ ਮੇਰੇ, ਅੱਗੋਂ ਤੁਸੀਂ ਆਪੇ ਲਾ ਲਿਓ। ਹੁਣ ਵੱਜ ਗਈਆਂ ਨੇ, ਵੱਜਣਗੀਆਂ ਵਿਸਲਾਂ, ਫਿਰ ਤੁਹਾਨੂੰ ਮਿਲਦੇ। ਭਾਂਡੇ ਮੈਂ ਧੋ ਲਏ। ਅੱਜ ਨਾ ਮੇਰਾ ਪੋਚੇ ਲਾਉਣ ਨੂੰ ਬਿਲਕੁਲ ਜੀਅ ਨਹੀਂ ਕੀਤਾ ਤੇ ਗੁਰਬਾਣੀ ਲੱਗੀ, ਦੁਪਹਿਰ ਦਾ ਟਾਈਮ ਹੈ। ਅੱਜ ਤਾਂ ਮੈਂ ਦੁਪਹਿਰ ਦਾ ਆਪਣਾ ਰੂਟੀਨ ਸ਼ੇਅਰ ਕਰ ਰਹੀ ਹਾਂ, ਅਸੀਂ ਕਿਸ ਤਰ੍ਹਾਂ ਕੀ ਕਰਦੇ ਆ। ਹੁਣ ਮੈਂ ਇੱਥੇ ਇੱਕ ਸ਼ਾਲ ਮੇਰਾ ਪਿਆ, ਮੈਂ ਨਾ ਪਹਿਲੇ ਬੈਠੀ ਸੀ ਬੈੱਡ ਤੇ, ਤੇ ਫਿਰ ਮੈਂ ਚਲੇ ਗਈ ਅੰਦਰ। ਤੇ ਹੁਣ ਠੀਕ ਹੈ, ਬਾਹਰ ਤੁਹਾਨੂੰ ਵਿਹੜਿਆਂ ਦਾ ਮਾਹੌਲ ਚਾਲ ਦਿਖਾਉਂਦੇ। ਮੇਰਾ ਨਾ ਗੁਰਭੇਜ ਸਿੰਘ ਕੀ ਕਰਨ ਡਿਆ ਏ? ਆਹ ਗੁਰਭੇਜ ਲੈ ਕੇ ਆਏ ਨੇ ਮੇਰੀ ਅੰਸ਼ ਦੀਆਂ ਨੋਟਬੁੱਕਸ। ਦੇਖਦੀ ਆਂ, ਵਧੀਆ ਨੇ। ਕੰਮ ਰੋਜ਼ ਪੈਂਡਿੰਗ ਰਹਿ ਜਾਂਦਾ। ਸੰਧੂ ਸਾਹਿਬ ਕੀ ਕੀ ਕਰਨ ਡਏ ਜੇ? ਤੁਹਾਡੀ ਮਕੈਨਿਕ ਹੀ ਨਹੀਂ ਖਤਮ ਹੁੰਦੀ ਕਿਤੇ ਨਾ ਕਿਤੇ। ਤੇ ਆਹ ਪਾਣੀ ਕਿੱਥੋਂ ਰੇਤਾ ਇੰਨੀ ਆ ਗਈ? ਇੱਥੋਂ ਵੀ ਕੱਢਦੇ ਹੋ। ਇਹ ਟੂਟੀ ਲਾਈ ਐ, ਤੁਹਾਨੂੰ ਦਿਖਾਉਣੀ ਆ ਨਾ, ਮੈਂ ਡਿੱਗ ਹੀ ਜਾਵਾਂ, ਤਿਲਕਣ ਬੜੀ। ਤੇ ਆਹ ਦੇਖੋ, ਵਾਓ, ਤੁਸੀਂ ਤੇ ਆਪਣੀ ਆਵਾਜ਼ ਆਹ ਕਿਉਂ ਵਿੱਚ ਤੋੜ ਦਿੰਦੇ ਜੇ ਵਾੜ?
ਓਏ ਵੱਜ ਗਿਆ ਮੇਰੇ ਕੋਲ। ਸਾਬਣ ਬੜਾ, ਨਿੱਕੀਆਂ ਨਿੱਕੀਆਂ ਟਿੱਪਰੀਆਂ, ਤੈਨੂੰ ਪਤਾ ਨਹੀਂ ਨਾ, ਉਂਗਲਾਂ ਮਾਰਨੀਆਂ ਪੈਂਦੀਆਂ ਵਿੱਚ।
ਵੱਜ ਗਿਆ ਨਾ, ਆਹ ਵਧੀਆ ਜੇ। ਬੜੀਆਂ ਮਹਿੰਗੀਆਂ ਟੂਟੀਆਂ ਲਾਈਆਂ, ਹੋ ਤਾਂ ਵਾਹਵਾ 10-15 ਸਾਲ ਹੀ ਹੋ ਗਏ ਲੱਗੀ ਨੂੰ, 13-14 ਸਾਲ, ਤੇ ਹੁਣ ਖਰਾਬ ਹੋ ਗਈ।
ਹੱਥ ਮੂੰਹ ਨਹੀਂ ਧੋਂਦਾ।
ਧੁੱਪ ਦਾ ਨਹੀਂ, ਨਾਲ ਜੁੜੀ ਸੀ ਤੇ ਟੱਚ ਹੁੰਦੀ ਸੀ। ਹਾਏ, ਆ ਮੈਂ ਤਾਂ ਕਹਿੰਦੀ ਸਾਰੇ ਘਰ ਵਿੱਚ ਇਹੋ ਜਿਹੀਆਂ ਟੂਟੀਆਂ ਚਾਹੀਦੀਆਂ ਜੇ।
ਹਾਂ, ਸਭ ਤੋਂ ਬੈਸਟ ਹੀ।
ਪਲਾਸਟਿਕ। ਅੱਗੇ
ਕਦੋਂ ਦੀ ਲਿਆਈ ਕੇ ਲਾਈ ਆ ਉਹ?
ਉਹ ਆਪਾਂ ਨੂੰ ਹੋ ਗਏ 4-5 ਸਾਲ।
ਆਹੋ, ਤੇ ਹਲੇ ਤੱਕ ਵਧੀਆ, ਤੇ ਆਪਾਂ ਮਗਰੋਂ ਤਿੰਨ ਜੋੜੇ ਖਰਾਬ ਕਰ ਲਏ ਵਧੀਆ।
ਹਾਂ, ਵਧੀਆ ਸਟੀਲ ਦੀਆਂ ਲਿਆ ਲਿਆ ਕੇ ਮਾੜੀ ਕੁਆਲਿਟੀ 'ਚ ਵੇਚ ਦਿੰਦੇ ਨੇ ਤੁਹਾਨੂੰ।
ਫਿਰ ਲਿਆਵੇ ਮਹਿੰਗੀਆਂ ਬਾਹਲੀਆਂ।
ਜੈਗਵਾਰ ਦੀਆਂ।
ਮਹਿੰਗੀਆਂ ਬਾਹਲੀਆਂ ਲਿਆਵੇ ਤੇ ਜਾਂ ਫਿਰ ਪਲਾਸਟਿਕ ਦੀਆਂ।
ਲੈ ਹਾਂ, ਬਸ ਦੋ ਆਪਸ਼ਨ ਆ ਤੁਹਾਡੇ ਕੋਲ।
ਦੂਜਾ ਕੰਮ।
ਉਹ ਵੀ ਟੂਟੀ ਸਾਡੀ, ਇਹ ਤਾਂ ਹੋ ਗਿਆ 12 ਕੁ ਸਾਲ ਮੇਰੇ ਖਿਆਲ ਸਾਡੇ ਲੱਗੀ ਨੂੰ। ਤੇ ਸਟੀਲ ਦੀ ਸੀ ਤੇ ਪਰ ਉਹ ਬਹੁਤੇ ਨਾਲ ਹੀ ਲੱਗੀ। ਮੈਂ ਤਾਂ ਕਹਿੰਦੀ ਆਪਾਂ ਜਿਹੜੀ ਵੈਂਟੀ ਅੰਦਰ ਲਵਾਉਣੀ, ਇਹੋ ਲਵਾ ਲਈਏ। ਲੁੱਕ ਬੜਾ ਪਿਆਰਾ।
ਹੁਣ ਬਹੁਤ ਵਧੀਆ ਹੈਗਾ।
ਮੈਨੂੰ ਕਿਸੇ ਨੇ ਦੱਸਿਆ, ਕਿਸੇ ਨੇ ਕੋਠੀ 'ਚ ਸਾਰੀਆਂ ਪਲਾਸਟਿਕ ਦੀਆਂ ਟੂਟੀਆਂ ਲਵਾਈਆਂ ਅਗਲਿਆਂ ਨੇ।
ਮੈਂ ਕਹਿੰਦਾ ਸਭ ਤੋਂ ਵਧੀਆ ਪਲਾਸਟਿਕ ਦੀਆਂ ਵਾ।
ਜੇ ਸਾਨੂੰ ਹੋਰ ਨਹੀਂ ਕੋਈ ਚੀਜ਼ਾਂ ਨਾਲ ਘਰ ਕੋਈ ਸਲਾਹ, ਟੂਟੀਆਂ ਨਾਲ ਸਾਡਾ ਜ਼ਿਆਦਾ ਸਲਾਹ ਚੱਲਾ ਹੈ।
ਹਾਂ, ਨਹੀਂ ਨਹੀਂ, ਤੂੰ ਬਹੁਤ ਵਧੀਆ ਟੂਟੀਆਂ। ਵੇਖਿਆ ਆਪਾਂ ਬੱਤੀ ਜਲ ਗਈ।
ਬਟਨ ਬੰਦ ਕਰਦੀ, ਸਾਨੂੰ ਲੋੜ ਨਹੀਂ ਪੈਂਦੀ।
ਸਹੀ ਸੁਝਾਅ ਦਿੱਤਾ।
ਨਹੀਂ, ਸੱਚੀ ਗੱਲ ਜੇ ਇਹ ਨਾ।
ਨਹੀਂ, ਪਲਾਸਟਿਕ ਦਾ ਸਭ ਤੋਂ ਵਧੀਆ ਮਟੀਰੀਅਲ ਆ।
ਹਾਂ, ਹੁਣ ਮੈਂ
ਟੂਟੀ ਇਹ ਨਾ ਕਿੰਨਾ ਕਿੰਨਾ ਚਿਰ ਖਰਾਬ ਨਹੀਂ ਹੋਣੀ।
ਮਤਲਬ ਕਿ ਸੋਹਣੀ ਵੀ ਲੱਗਦੀ ਆ। ਆਪਾਂ ਗੁਰਪ੍ਰੀਤ ਸੱਚੀ ਉੱਥੇ ਵੀ ਲਾ, ਇਹ ਭਾਵੇਂ ਗੁਰਪ੍ਰੀਤ ਗਲਤੀ ਕੀਤੀ, ਆਪਾਂ ਰਸੋਈ 'ਚ ਲਾ ਦਿੰਦੇ।
ਆਹ ਪਤਾ ਕੀ?
ਪਰ ਇਹ ਰਸੋਈ ਵਾਲੀ ਨਹੀਂ ਹੈ।
ਤੈਨੂੰ ਮੈਂ ਦੱਸਦਾ ਨਾ, ਮੈਂ ਆਹ ਜਿਹੜੇ
ਉਹ ਮੈਂ ਰੱਖੇ ਸਾਫ਼ ਕਰਨ ਨੂੰ ਇੱਥੇ, ਸਾਡੇ ਬਾਥਰੂਮ ਬਣਨ ਵਾਲੇ।
ਇਹ ਲਿਸ਼ਕਾ ਤਾ, ਤੇਰੇ ਕੋਲ ਲਿਸ਼ਕਣਾ ਨਹੀਂ।
ਕਿਉਂ ਨਹੀਂ, ਮੈਂ ਹਜੇ ਉਦੋਂ ਲਿਸ਼ਕਾਇਆ, ਲਿਸ਼ਕਣਾ ਨਹੀਂ। ਬੱਤੀ ਚਲ ਗਈ ਨਾ, ਗੈਸ ਤੇ ਧਰ ਦੇਣੇ। ਆਹ ਵੇਖਿਓ, ਤੁਹਾਨੂੰ ਆਹ ਦੱਸਦੇ। ਆਹ ਟੂਟੀ ਆਪਾਂ ਨਾ ਲਵਾਈਆਂ ਜਦੋਂ ਘਰ ਬਣਾਇਆ, ਉਸ ਤੋਂ ਵੀ ਸਾਲ ਡੇਢ ਬਾਅਦ ਆ ਖਰਾਬ ਆ ਵੀ ਚੱਲਦੀ ਨਹੀਂ। ਆਹ ਸਾਡੀ ਟੁੱਟ ਗਈ, ਉਹ ਇੱਥੇ ਆਹ ਸਾਡੇ ਕੋਲ ਘਰੇ ਪਈ ਸੀ ਪਲਾਸਟਿਕ ਦੀ, ਉਹ ਲਵਾ ਲਈ ਤੇ ਹਜੇ ਤੱਕ ਵਧੀਆ, ਕਿਤੇ ਪਾਣੀ ਨਹੀਂ ਲੀਕ ਕਰਦਾ, ਤਾਂ ਕਰਕੇ ਕਹਿਣ ਡੇ ਜੇ। ਕਲਾਸਮੇਟ ਦੀ, ਪਰ ਇਹ ਵੀ ਚੰਗੀ, ਕੋਈ ਲਾਸਟ ਟਰਮ ਤੇ ਰਹਿ ਗਈ ਹੈ। ਉਹਦਾ ਤੇ ਬਹਾਨਾ ਬਣਿਆ ਸੀ, ਉਦੋਂ ਤੁਸੀਂ ਨਾਲ ਲੈ ਜਾਂਦੇ, ਉਹਨੇ ਤਾਂ ਇਹ ਕਾਪੀਆਂ ਸਾਨੂੰ 200-250 ਦੀਆਂ ਪੈਣੀਆਂ ਸੀ।
ਨਵੀਂ ਟਰਮ, ਸੁੰਦਰ ਲਿਖਾਈ ਤੇ ਉੱਤਮ ਪੜ੍ਹਾਈ ਲਈ ਹਮੇਸ਼ਾ ਲਾਇਨ ਰਜਿਸਟ੍ਰੇਸ਼ਨ ਨੰਬਰ ਹੀ ਖਰੀਦੋ। ਲੈ, ਪੰਜਾਬੀ ਲਿਖਣੀ ਬੜੀ ਅਤੀ ਜ਼ਰੂਰੀ ਹੋਈ ਪਈ ਐ। ਆਹੋ, ਫਿਰ
ਨਾਲੇ ਪਤਾ ਕੀ ਐ, ਨਾਲੇ ਕਹਿਣਾ ਉੱਥੋਂ ਲਿਆਂਦੀਆਂ, ਇਹਨੇ ਕਹਿ ਦੇਣਾ।
ਆਹੋ, ਆਪਾਂ ਕਿੱਥੋਂ ਲਿਆਂਦੀਆਂ ਤੇ ਇੱਥੋਂ ਨਹੀਂ। ਗੁਰਭੇਜ ਕਹਿੰਦਾ ਨਾਲੇ ਆਪਾਂ ਦੀ ਤੇ ਹਜੇ ਕਿਤੇ। ਤੇ ਆਪਾਂ ਲੱਗੇ ਆਂ ਇਹ ਚੋਂ ਕੱਪੜੇ ਕੱਢਣ ਜੇਹੜੇ ਰੱਖੇ ਸੀ। ਉਹ ਮੇਰਾ ਫੁੱਲ ਸੁੱਟਤਾ ਜੇ। ਸਿਆਲ ਵਾਲੇ ਸਾਂਭੇ ਤੇ ਹੁਣ ਕੱਢੀਏ। ਮੈਂ ਕਿਹਾ ਸੀ ਵਾਹਿਗੁਰੂ ਸੁੱਖ ਰੱਖੀਂ, ਫੇਰ ਐਤਕੀਂ ਰੱਖੀਏ ਤੇ ਪਾਈਏ। ਬਾਬੇ ਨੇ ਸੁੱਖ ਰੱਖੀ, ਗਾਂਹ ਹੁਣ ਕੱਢੀਏ ਹੰਢਾਈਏ। ਬੜੇ ਵਧੀਆ ਤਰੀਕੇ ਨਾਲ ਰੱਖੇ ਸੀ, ਦਿਖਾਨੇ ਤੁਹਾਨੂੰ। ਆਉਣੀ ਨੀ ਮੁੱਤੂ ਨੂੰ। ਆਹ ਤੁਹਾਡੀ ਫੇਵਰੇਟ ਜੈਕਟ ਆ, ਅੰਸ਼ ਦੀਆਂ ਫੇਵਰੇਟ ਕੋਟੀਆਂ।
ਕਿਹੜੀ ਕਾਲੀ ਜੈਕਟ ਆਖੀ ਜਾਂਦੀ ਤੇਰੀ ਕਾਲੀ ਜੈਕਟ?
ਆ ਡੈਡੀ ਦੀ, ਉਹ ਰਹਿਣ ਦੋ ਵਿੱਚੇ ਈ।
ਕਿਹੜੀ?
ਆ।
ਰਹਿਣ ਦੇ, ਪਾ ਲੂੰਗਾ, ਉਹ ਸੌਂਦੀ ਐ।
ਇਹ ਵੀ ਅੰਸ਼ਾ ਦੀਆਂ। ਨਹੀਂ, ਇੱਧਰ ਨਾ ਫੇਰੋ ਹੱਥ, ਇੱਧਰ ਪੁਰਾਣੀਆਂ ਈ ਆ।
ਇੱਧਰ ਨਿਊ ਮਟੀਰੀਅਲ ਆ।
ਆ ਡੈਡੀ ਦੀ ਕਿ
ਕੱਢਣੀ ਤੇ ਪੈਣੀ ਆ।
ਮੇਰਾ ਕਿੱਡੇ ਸੋਹਣੇ ਰੱਖੇ ਆ। ਮੇਰਾ ਇਰਾਦਾ ਸੀ ਗਰਮੀਆਂ ਵਾਲੇ ਦੇ ਵਿੱਚ ਰੱਖ ਲੈਂਦੇ।
ਬੜਾ ਤਗੜਾ ਗੱਦਾ ਹੈ ਅੰਦਰ ਟੌਪ।
ਬੜਾ ਤਗੜਾ। ਫਲੈਟ ਜਿਹਾ।
ਹਾਂ, ਤੇਰੇ ਨਿਕਲਣੇ ਸ਼ੁਰੂ ਹੋ ਗਿਆ।
ਹਾਂ। ਇਹ ਪਤਾ ਨੀ ਕੀ, ਹੁਣ ਵੇਖਿਆ ਪਤਾ ਚੱਲ। ਇਹ ਵੱਡੀ ਜੈਕਟ ਰਹਿਣ ਦੋ, ਜ਼ੀਰੋ ਟੈਂਪਰੇਚਰ।
ਇਹ ਕੱਲੀ ਆ?
ਵੇਖੋ।
ਕੱਲੀ ਨਹੀਂ ਨਾ ਹੋਣੀ।
ਇਹ ਸਾਡੀ ਜ਼ੀਰੋ ਟੈਂਪਰੇਚਰ ਚ ਬਾਹਰਲੇ।
ਜੀਂਦੇ ਰਹਿਣ ਬਾਹਰ ਵਾਲੇ ਜਿਨ੍ਹਾਂ ਨੇ ਸਾਨੂੰ
ਗਰੀਬਾਂ ਘੱਲਦੇ ਆ।
ਕੱਪੜੇ ਘੱਲਦੇ ਆਏ ਸਾਲ ਈ। ਤੇ ਥੋੜ੍ਹੀ ਸ਼ਰਮ ਖਾਣ ਜਿਹੜੇ ਸਾਡੇ ਆਪਦੇ ਸੀ, ਉਹਨਾਂ ਨੇ ਸਾਨੂੰ ਇੱਕ ਨਹੀਂ ਘੱਲਿਆ ਤੇ ਇਹ ਉਹੋ ਈ ਆ।
ਉਹ ਈ ਜ਼ੀਰੋ ਟੈਂਪਰੇਚਰ।
ਜੀਂਦੇ ਰਹਿਣ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਕੱਪੜੇ ਘੱਲਦੇ ਆ।
ਹਾਂ, ਉਹ ਵੀ ਬਾਹਰ ਦੀ ਜੈਕਟ ਜਿਹੜੀ ਬਲੈਕ ਕੱਢੀ ਆ ਵੀ, ਇੱਕ ਜਿਹੜੀ ਪਾਈ ਐ, ਇੱਕ ਸਾਡੇ ਕੋਲ ਹੋਰ ਹੁੱਡੀ ਬੜੀ ਮਹਿੰਗੀ।
ਆਪਦੇ ਨਿੱਕਦੇ ਜਿਨ੍ਹਾਂ ਨੂੰ ਅਸੀਂ ਆਹਨੇ ਆ, ਆਪਦੇ ਆਪਦੇ, ਉਹਨਾਂ ਸਾਨੂੰ ਜਵਾਨੀ ਬੜੀ ਘਲਾਈ।
ਉਹ ਸਾਨੂੰ ਸਿਆਣਿਆ ਨਹੀਂ।
ਜਵਾਨ ਪੈਸਿਆਂ ਨੂੰ ਕਾਹਦੀ ਕੋਈ ਭੁੱਖਾ ਨਾ, ਕੋਈ ਲੀੜਾ ਕੱਪੜਾ ਆਉਣ ਲੱਗਿਆ, ਕੋਈ ਆਪਦੇ ਪੁਰਾਣੇ ਈ ਲੈ ਆਵੇ, ਹੋਰ ਨਹੀਂ ਕੁਛ ਤੇ। ਦੇਬੂ ਆਂਹਦਾ ਸੀ, ਪਤਾ ਕੀ ਆਂਹਦਾ ਸੀ?
ਹਾਂ।
ਦੇਬੂ ਸ਼ਾਹ ਫੋਨ ਕੀਤਾ, ਆਂਹਦਾ, ਯਾਰ,
ਆਹੋ, ਚੇਤਾ। ਨਵੇਂ ਨਹੀਂ ਘਲਾਉਣੇ।
ਤੇ ਜੇ ਨਵੇਂ ਨਹੀਂ ਘਲਾਉਣੇ ਨਾ, ਆਪਦੇ ਪਾਟੀਆਂ ਲੀਰਾਂ ਲੂਰਾਂ ਈ ਲੈ ਆਈਂ, ਜਿਹੜੀਆਂ ਤੇਰੀਆਂ ਵਾ, ਉਹੋ ਈ ਪਾ ਲਿਆ ਕਰਾਂਗੇ।
ਸੱਚੀ ਗੱਲ ਵਿਚਾਰਾ ਕਹਿੰਦਾ ਸੀ, ਛੇਤੀ ਮੁੱਕ ਗਿਆ। ਬਸ ਇਹੋ ਈ ਕਿ ਹੋਰ ਹੈਗੇ ਸਾਈਡਾਂ ਤੇ ਗੁਰਭੇਜ ਹੋਰ, ਉਹ ਦੇਖੋ। ਉਹ ਮੈਂ ਅਲਮਾਰੀ ਵਾਂਗੂ ਰੱਖੇ ਸੀ, ਤੇ ਮੈਂ ਗਰਮੀਆਂ ਵਾਲੇ ਹੁਣ। ਆਹ ਮੇਰੀ ਅੰਸ਼ਾ ਦੀ।
ਜੀ।
ਅੰਸ਼ਾ ਮੇਰੀ ਬੜੀ ਖਰਾਬ।
ਹਾਂ।
ਇਹ ਤੁਹਾਡੀ ਹਾਫ ਬਾਜੂ ਆ, ਤੁਹਾਡੀ ਸਾਲੀ ਨੇ ਤੁਹਾਨੂੰ ਦਿੱਤੀ।
ਰਵੇ ਜਿੰਦੀ।
ਜਿਹਨੇ ਐਡੀ ਤੇ ਪਰ ਆਹ ਪਾਈ ਬੜੀ ਪਿਛਲੀ ਸਿਆਲ।
ਦੂਜੀ ਦੇਤੀ ਉਹਨੇ। ਹਾਂ।
ਮੈਨੂੰ ਨਹੀਂ ਕੋਈ ਦਿੰਦਾ, ਮੇਰੇ ਗਰਮ ਠੰਡੇ ਆ, ਮੇਰੀਆਂ ਆਪਦੀਆਂ ਹੀ।
ਦੇਤੀਆਂ ਨੇ।
ਆਹੋ, ਨਵੇਂ।
ਇਹ ਹੁੰਦਾ ਭੈਣ ਭਰਾਵਾਂ ਦਾ। ਬਸ ਹੋ ਗਿਆ ਕੰਮ।
ਬਸ ਬਸ।
ਲੰਮਾ ਹੀ ਬੜਾ ਬੈੱਡ।
ਹਾਂ, ਤੇ ਫਲੈਟ ਉੱਚਾ ਘੱਟ ਆ ਤੇ
ਹਾਂ, ਵਿੱਚ ਭਰ ਬੜਾ ਵਾ।
ਚੜਾਈ ਜ਼ਿਆਦੀ। ਇਹ ਨਹੀਂ ਆਉਣੀ ਅੰਸ਼ ਦੀ, ਰਹਿਣ ਦੋ।
ਰਹਿਣ ਦੋ। ਫਿਰ ਮੈਂ ਜਾਵਾਂ, ਮੈਂ ਕਿਹਾ ਨਹਾ ਕੇ।
ਆਹੋ, ਚਲੋ ਹੁਣ ਮੇਰੇ ਲਈ ਖਲਾਰਾ ਪਾ ਕੇ ਤੇ ਤੁਸੀਂ ਜਾਓ।
ਹਾਂ, ਤੂੰ ਸਾਂਭਦੀ ਫਿਰੀ ਕਰ।
ਬਸ ਬਸ।
ਮੇਰਾ ਕੰਮ ਹੀ।
ਮੇਰਾ ਉਹ ਕਿੱਥੇ ਆ? ਪਤਾ ਲੱਗਦਾ ਨਹੀਂ ਉਹ ਹੈ ਕਿਹੜਾ ਸੂਟ।
ਆਹੋ, ਨਹੀਂ, ਇੱਕ ਦੋ ਵਿੱਚੋਂ ਹੁੰਦੇ ਆ, ਉਹ ਲੱਭੇ ਹੀ ਨਹੀਂ ਆ, ਪਤਾ ਨਹੀਂ ਕਿੱਥੇ ਰੱਖਦੇ ਉਹ।
ਉਹ ਹੋਰ ਕੇ ਬੈੱਡ 'ਚ ਹੋਣੇ ਆ।
ਆਹੋ।
ਤੇ ਰਹਿਣ ਦੋ ਖੁੱਲਾ, ਮੈਂ ਤੇ ਵੇਖਦੀ ਨਾ ਸੈਟਿੰਗ।
ਬਾਕੀ ਤੂੰ ਜੋ ਕਰਨਾ ਕਰ ਲਈ, ਉੱਤੇ ਮੈਂ ਕਿਹਾ ਸਹੀ ਸੈੱਟ ਕਰਦਾ ਨਾ ਤੈਨੂੰ।
ਆਹੋ।
ਆਹ ਪਾ ਲੂੰਗਾ ਮੈਂ।
ਤੇ ਇਹ ਪਾ ਲੋਗੇ? ਇਹਦੀ ਜਿੱਪ ਨਹੀਂ ਹੋਣੀ ਮੇਰੇ ਖਿਆਲ।
ਲੈਂਦੋ ਆਹ ਕਾਲੀ ਪਾ ਲੂੰਗਾ।
ਇਹ ਕਾਲੀ ਪਾ ਲਓ, ਨਾਲੇ ਜਾਣਾ ਹੈ। ਇਹ ਫੇਵਰਟ ਇਹ ਉਧੜੀ ਹੈ।
ਇਹ ਵੀ ਤਰੀਕਾ
ਲੱਭਿਆ ਹੈ ਮੈਨੂੰ ਪਤਾ ਨਹੀਂ, ਇੰਨਾ ਨਹੀਂ ਪਤਾ ਚੱਲਦਾ, ਪਰ ਨਹੀਂ ਹੁਣ ਗਰਮੀ ਜੇ ਹੁਣ ਵੇਖ।